ਫੜ ਲਿਆ ਜਲਾਦਾਂ ਨੇ ਸਿੰਘਾਂ ਫੋਲੇ ਬਦੇ ਜਕਾਰੇ, ਗੁੱਸੇ ਵਿੱਚ ਆ ਕੇ ਤੇ ਸੂਬਾ ਜ਼ਾਲਮ ਕਹਿਰ ਗੁਜ਼ਾਰੇ। ਗੁੱਸੇ ਵਿੱਚ ਆ ਕੇ ਤੇ ਸੂਬਾ ਜ਼ਾਲਮ ਕਹਿਰ ਗੁਜ਼ਾਰੇ।
ਅੰਬਰ ਵੀ ਡੋਲ ਗਿਆ, ਧਰਤੀ ਮਾਂ ਰੋਈ ਕੁਰਲਾਈ। Ik Jodi Lalan Di Jad Si Nihaan Wich Chinwayi. Ik Jodi Lalan Di Jad Si Nihaan Wich Chinwayi.
ਸਿੱਖ ਉਮਰੋਂ ਛੋਟੇ ਸੀ ਐ ਪਰ ਸੋਚ ਉਹਨਾਂ ਦੀ ਵੱਡੀ, ਜ਼ੁਲਮਾਂ ਨੂੰ ਸਹਿ ਕੇ ਤੇ ਹੱਕ ਤੇ ਸੱਚ ਦੀ ਝੰਡੀ ਗੱਡੀ। ਜ਼ੁਲਮਾਂ ਨੂੰ ਸਹਿ ਕੇ ਤੇ ਹੱਕ ਤੇ ਸੱਚ ਦੀ ਝੰਡੀ ਗੱਡੀ।
ਪਸ਼ੂ ਪੰਛੀ ਰੋਂਦੇ ਸੀ, ਰੋਂਦੀ ਭੁੱਬਾ ਮਾਰ ਲੁਕਾਈ। Ik Jodi Lalan Di Jad Si Nihaan Wich Chinwayi. Ik Jodi Lalan Di Jad Si Nihaan Wich Chinwayi.
ਸੂਰਜ ਤੇ ਚੰਦ ਦੋਵੇਂ ਹੰਝੂ ਨੈਣਾਂ ਵਿੱਚੋਂ ਭਰਦੇ, ਤੱਕ ਤੱਕ ਕੇ ਬੱਚਿਆਂ ਨੂੰ ਦੇਵੀ ਦੇਵ ਸਲਾਮਾਂ ਕਰਦੇ। ਤੱਕ ਤੱਕ ਕੇ ਬੱਚਿਆਂ ਨੂੰ ਦੇਵੀ ਦੇਵ ਸਲਾਮਾਂ ਕਰਦੇ।
ਸਾਰਦ ਤੇ ਨਾਰਦ ਵੀ ਜਾਂਦੇ ਗੀਤ ਜਿੱਤ ਦੇ ਗਾਈ। Ik Jodi Lalan Di Jad Si Nihaan Wich Chinwayi. Ik Jodi Lalan Di Jad Si Nihaan Wich Chinwayi.
ਦਿਲ ਦੇ ਵਿੱਚ ਦਰਦ ਹੋਏ ਰਾਜਾ ਇੰਦਰਪੁਰੀ ਦਾ ਰੋਇਆ, ਕੰਬ ਸ਼ੇਸ਼ ਮਹੇਸ਼ ਗਏ ਨੈਣੋਂ ਨੀਰ ਬਰਹਮੇ ਚੋਇਆ। ਕੰਬ ਸ਼ੇਸ਼ ਮਹੇਸ਼ ਗਏ ਨੈਣੋਂ ਨੀਰ ਬਰਹਮੇ ਚੋਇਆ।
ਦੁਰਗਾ ਤੇ ਨੈਣਾ ਵੀ ਕਾਲੀ ਲక్ష్ਮੀ ਸੀ ਘਬਰਾਈ। Ik Jodi Lalan Di Jad Si Nihaan Wich Chinwayi. Ik Jodi Lalan Di Jad Si Nihaan Wich Chinwayi.
ਉਹ ਤੱਕ ਕਹਿਰ ਕਮਾਲਾਂ ਦਾ ਡੋਲੀ ਹਰੀ ਚੰਦ ਦੀ ਨਗਰੀ, ਸੀ ਕੰਬੀ ਵੇਸ਼ਪੁਰੀ ਕੰਬੀ ਸ਼ਿਵਪੁਰੀ ਦੀ ਸਗਰੀ। ਸੀ ਕੰਬੀ ਵੇਸ਼ਪੁਰੀ ਕੰਬੀ ਸ਼ਿਵਪੁਰੀ ਦੀ ਨਗਰੀ।
ਹਜ਼ਰਤ ਵੀ ਕੰਬ ਗਿਆ, ਕੰਬੀ ਸਤੀ ਪਾਰਵਤੀ ਮਾਈ। Ik Jodi Lalan Di Jad Si Nihaan Wich Chinwayi. Ik Jodi Lalan Di Jad Si Nihaan Wich Chinwayi.
ਸੀ ਸ਼ਹਿਰ ਸਮਾਣੇ ਦੇ ਸਾਸਲ ਵਾਸਲ ਖਾਨ ਜੱਲਾਦਾਂ, ਫੇਰ ਮਾਰ ਕਟਾਰਾ ਤੇ ਕੀਤੀਆਂ ਬੰਦ ਸੀ ਤੁਰਤ ਆਵਾਜ਼ਾਂ, ਫੇਰ ਮਾਰ ਕਟਾਰਾ ਤੇ ਕੀਤੀਆਂ ਬੰਦ ਸੀ ਤੁਰਤ ਆਵਾਜ਼ਾਂ।
ਪਾਪੀ ਹਤਿਆਰਿਆਂ ਨੂੰ ਭੋਰਾ ਸ਼ਰਮ ਰਤਾ ਨਾ ਆਈ, ਇੱਕ ਜੋੜੀ ਲਾਲਾਂ ਦੀ ਜਦ ਸੀ ਨੀਹਾਂ ਵਿੱਚ ਚਿਣਵਾਈ, Ik Jodi Lalan Di Jad Si Nihaan Wich Chinwayi.
ਜੱਗ ਵਿੱਚ ਕੁਰਬਾਨੀ ਦੀ ਜੱਗ ਵਿੱਚ ਕੁਰਬਾਨੀ ਦੀ ਹੈ ਸੀ ਪਿਰਤ ਯੋਧਿਆਂ ਪਾਈ, ਬਣ ਲਾੜੇ ਦੋਹਾਂ ਨੇ ਹੈ ਸੀ ਲਾੜੀ ਮੌਤ ਵਿਆਹੀ, ਬਣ ਲਾੜੇ ਦੋਵਾਂ ਨੇ ਹੈ ਸੀ ਲਾੜੀ ਮੌਤ ਵਿਆਹੀ।
ਸੇਵਕ ਸਿੰਘ ਕਵੀਸ਼ਰ ਵੀ ਜਾਵੇ ਗੁਣ ਲਾਲਾਂ ਦੇ ਗਾਈ, Ik Jodi Lalan Di Jad Si Nihaan Wich Chinwayi, ਇੱਕ ਜਦ ਸੀ ਨੀਹਾਂ ਵਿੱਚ ਚਿਣਵਾਈ।